ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਅਸੀਂ ਵੀ ਵਧੀਆ। ਤੇ ਅਸੀਂ ਚੱਲੇ ਹਾਂ ਅੱਜ ਬਾਘੇ ਪੁਰਾਣੇ ਤੋਂ ਅੱਗੇ ਥੋੜ੍ਹਾ ਜਿਹਾ ਕਿ ਇੱਕ ਪਿੰਡ ਦੇ ਵਿੱਚ, ਤੇ ਉਹ ਵੀ ਜਿਹੜੇ ਹਸਬੈਂਡ ਵਾਈਫ ਨੇ, ਉਹ ਸਾਡੇ ਵਾਂਗੂ ਹੀ ਨੇ, ਹੈਂਡੀਕੈਪ ਨੇ। ਤੇ ਅਸੀਂ ਉਹਨਾਂ ਨੂੰ, ਉਹ ਆਏ ਸੀ ਸਾਨੂੰ ਘਰੇ ਮਿਲਣ ਵੀ, ਤੇ ਉਹਨਾਂ ਦਾ ਇੱਕ ਕੰਮ ਸੀ ਜ਼ਰੂਰੀ ਜੋ ਉਹਨਾਂ ਨੇ ਸਾਡੇ 'ਤੇ ਕਿਹਾ ਸੀ ਕਰਨ ਵਾਲਾ, ਇੱਕ ਵਿਸ਼ਵਾਸ ਦੀ ਗੱਲ ਹੁੰਦੀ ਹੈ। ਤੇ ਅਸੀਂ ਉਹਨਾਂ ਦੀ ਉਹ ਚੀਜ਼ ਲਿੱਤੀ ਹੈ ਤੇ ਅੱਜ ਉਹਨਾਂ ਨੂੰ ਦੇਣ ਚੱਲੇ ਆ। ਐਸੇ ਬਹਾਨੇ ਅਸੀਂ ਉਹਨਾਂ ਨੂੰ, ਉਹ ਕਹਿ ਰਹੇ ਸੀ ਸਾਨੂੰ ਮਿਲਣ ਵੀ ਆ ਜਾਓਗੇ ਤੁਸੀਂ ਤੇ ਸਾਨੂੰ ਮਿਲ ਵੀ ਜਾਓਗੇ, ਤੇ ਉਸ ਚੀਜ਼ ਦੇ ਬਹਾਨੇ ਸਾਨੂੰ ਚੀਜ਼ ਵੀ ਮਿਲ ਜਾਏਗੀ। ਤੇ ਕੋਈ ਹੁੰਦਾ ਹੈ ਨਾ ਵਿਸ਼ਵਾਸ ਕਰਨ ਵਾਲਾ, ਵਿਸ਼ਵਾਸ 'ਤੇ ਹੀ ਸਭ ਦੁਨੀਆ ਟਿਕੀ ਹੋਈ ਹੈ। ਤੇ ਪਰਮਾਤਮਾ ਸਭ ਨੂੰ ਭਰੋਸੇ ਦੀ ਜ਼ਿੰਦਗੀ ਦੇਵੇ, ਹੈ ਨਾ, ਸਭ ਭਰੋਸੇ ਵਾਲੇ ਬਣਨ। ਤੇ ਅਸੀਂ ਚੱਲੇ ਸੀ ਹੁਣ ਉੱਥੇ ਹੀ, ਤੇ ਬਾਕੀ ਜਪਨੂਰ ਵੀ ਉੱਥੇ ਬੈਠੀ ਪਾਪਾ ਕੋਲ, ਤੇ ਅਸੀਂ ਵੀ ਚੱਲੇ ਹਾਂ ਤੇ ਜਪਨੂਰ ਕਰਨ ਚਲੀਏ ਬਸ ਹੁਣ ਤੇ। ਚਲੋ। ਬਿੰਦੀ ਲਵਾਂਦੀ ਜਪਨੂਰ ਮੇਰੇ ਤੋਂ, ਤੇ ਲਿਪਸਟਿਕ ਇੱਕ ਚੱਕੀ ਸੀ ਮੇਰੀ, ਪਤਾ ਨਹੀਂ ਕਿੱਥੇ ਰੱਖਤੀ ਹੈ। ਸਿੱਪੇ, ਆਂਟੀ ਆਣਗੇ ਨਾ, ਧਿਆਨ ਰੱਖੀ ਆਂਟੀ ਦਾ, ਠੀਕ ਹੈ? ਤੂੰ ਬਾਹਰ ਹੀ ਬੈਠਾ ਹੁੰਦਾ ਨਾ, ਤੇ ਹਾਂ, ਤਾਂ ਕਰਕੇ ਧਿਆਨ ਰੱਖੀ ਇਸ ਚੀਜ਼ ਦਾ, ਹਨਾ। ਆਏ।
ਰਾਜਸਥਾਨ ਦਾ ਪੁੱਜਾ।
ਜੱਪੂ, ਕਿੱਥੇ ਚੱਲਾ?
ਆਂਟੀ ਦਾ ਮੈਸੇਜ ਆਇਆ।
ਅਸੀਂ ਪਹੁੰਚ ਗਏ ਸੀ ਉਹਨਾਂ ਦੇ ਘਰੇ ਤੇ ਤੁਸੀਂ ਦੇਖਿਆ ਹੋਵੇਗਾ, ਪਹਿਲੇ ਵੀ ਆਏ ਸਨ ਤੇ ਮੈਂ ਹਨਾ, ਇਹ ਵੀਰਾ ਏ ਤੇ ਭੈਣ ਆਈ ਸੀ ਸਾਨੂੰ ਮਿਲਣ।
ਵੀ ਛੇਤੀ ਕਰਨੀ ਨਹੀਂ। ਉਹਨਾਂ ਨੇ ਦੱਸਣਾ ਨੀਗਾ। ਤੇ ਮੇਰੇ
ਤੇ ਜਿਹੜੇ ਮੋਗੇ ਵਾਲੇ ਆਂਟੀ ਜੀ ਸਾਨੂੰ ਮਿਲਣ ਆਏ ਸੀ, ਉਹਨਾਂ ਨੇ ਵੀਲ ਚੇਅਰ ਵੀ ਦਿੱਤੀ ਸੀ ਇਹਨਾਂ ਨੂੰ। ਤੇ ਆਹ ਦੇਖੋ, ਸੇਮ ਹਰਜੀਤ ਵਾਂਗ ਦੀ ਬਾਈਕ ਵਾਂਗ, ਉਹਦੀ ਵੀਲ ਚੇਅਰ ਵਾਂਗੂ ਹੀ ਹੈ।
ਮੈਨੂੰ ਕਹਿੰਦੇ ਹਰਜੀਤ ਐਂ ਕਰਕੇ, ਉਹਨਾਂ ਨੂੰ ਮੈਂ ਸਿਲੈਕਟ ਕੀਤਾ ਵੀ ਮੈਨੂੰ ਫੋਟੋ ਭੇਜ ਆਪਦੀਆਂ ਵੀਲ ਚੇਅਰ ਦੀਆਂ, ਤੇ ਚਲੋ ਮੈਂ ਨਾਲ ਹੀ ਫੋਟੋ।
ਤੇ ਜਪਨੂਰ ਲੱਗੀ ਬੱਚਿਆਂ ਨਾਲ ਖੇਡਣ ਪੂਰਾ, ਆ ਕੇ ਮਸਤ ਹੋ ਗਈ ਇਹਨਾਂ ਦੇ ਵਿੱਚ ਹੀ, ਜਿਵੇਂ ਪਹਿਲੇ ਤੋਂ ਹੀ ਜਾਣਦੀ ਸੀ।
ਓਕੇ ਆ ਗਈ ਹੈ। ਹੁਣ ਇਹਦੀ ਹੋਰ ਕੋਈ ਪ੍ਰੋਬਲਮ ਨਹੀਂ, ਇਸੇ ਤੇ ਮੈਂ ਪੋਚੇ ਪਾਚੇ ਸਾਰਾ ਕੁਛ ਇਸੇ ਤੇ, ਝਾੜੂ ਝੂੜੂ ਲਾਉਣਾ ਵਧੀਆ ਇਹ ਤੇ।
ਹਾਂ।
ਜਿੰਨੇ ਮਰਜ਼ੀ ਸਲੋ ਕਰ ਲਾ, ਜਿੰਨਾ ਮਰਜ਼ੀ ਇਹਨੂੰ ਕਰ ਲਾ, ਇਹ ਥੋੜਾ ਜਿਹਾ ਡਰਦੇ ਆ।
ਨਹੀਂ, ਹੁਣ ਤੇ ਤੁਹਾਨੂੰ ਆਦਤ ਪੈ ਜਾਣੀ ਚਾਹੀਦੀ ਸੀ।
ਪਤਾ ਕੀ ਗੱਲ ਹੈ, ਇੱਥੋਂ ਇਹਨੂੰ ਘਟਾ ਲਿਆ ਕਰ।
ਘਟਾ ਲਓ, ਵਧਾ ਲਓ ਸਪੀਡ ਇਹਦੀ।
ਹੌਲੀ ਸਪੀਡ ਹੌਲੀ ਹੋ ਜੂਗੀ ਇਹਦੀ, ਹੌਲੀ ਤੁਰੂਗੀ ਤੇ ਕੰਮ ਕਰਿਆ ਕਰੋ।
ਤੇ ਜਿਹੜਾ ਅਸੀਂ ਕੰਮ ਕਰਨ ਆਏ ਸੀ, ਹੈਂ, ਉਹਦੇ ਇਹਨਾਂ ਦਾ ਜਿਹੜਾ ਇਹਨਾਂ ਨੇ ਚੀਜ਼ ਮੰਗਾਈ ਸੀ, ਉਹ ਗਿਫਟ ਦੇ ਦਿਓ ਇਹਨਾਂ ਨੂੰ, ਇਹਨਾਂ ਦਾ ਗਿਫਟ ਹੀ ਦਿਖਾਓ।
ਤੇ ਭੈਣ ਹੁਣਾਂ ਨੇ ਨਾ, ਬਾਈ ਹੁਣਾਂ ਨੇ ਵਿਸ਼ਵਾਸ ਕਰਕੇ ਸਾਨੂੰ 9000 ਰੁਪਇਆ ਪਾਇਆ ਸੀਗਾ।
ਤੇ ਇਹਨਾਂ ਦਾ
ਅਸੀਂ ਰਾਤ ਹੀ ਲੈ ਕੇ ਫੋਨ ਆਈਡੀ ਬਣਾ ਕੇ ਇਹਨਾਂ ਦਾ ਨਾ ਚੈਨਲ ਬਣਾਇਆ ਤਾਂ ਤੁਹਾਨੂੰ ਦੱਸਾਂਗੇ
ਅਸੀਂ ਵੀ ਇਹਨਾਂ ਦਾ ਚੈਨਲ ਬਣਵਾਉਣਾ ਹੈ ਤਾਂ ਕਿ ਸਾਡੇ ਵਾਂਗੂ ਇਹਨਾਂ ਦੀ ਵੀ ਚੈਨਲ ਚੱਲ ਸਕੇ, ਹੈ ਨਾ। ਬਹੁਤ ਭੈਣ ਭਰਾ ਜੁੜੇ ਹੋਏ ਨੇ ਤੇ ਹਾਂਜੀ, ਤੇ ਇਹਨਾਂ ਦਾ ਵੀ ਤੁਸੀਂ ਸਪੋਰਟ ਕਰਿਓ ਕਿ ਤਾਂ ਕਿ ਇਹ ਵੀ ਵੱਧ ਸਕਣ ਅੱਗੇ, ਬੱਚੇ ਨੇ ਅੱਗੇ ਵੀ।
ਵੀ ਦੋਨੇ ਇੱਕੋ ਜਿਹੇ ਆ ਵਿਚਾਰੇ, ਹਨਾ। ਤੇ ਹੈਲਪ ਕਰਿਓ ਜ਼ਰੂਰ, ਕਿਉਂਕਿ ਆਪਾਂ ਹੋਰਾਂ ਦੇ ਚੰਗੇ ਭਲਿਆਂ ਨੇ ਤਾਂ ਉਹ ਸਪੋਰਟ ਕਰਦੇ ਹੀ ਰਹਿੰਦੇ ਹਾਂ, ਹਨਾ। ਜਿਹੜਾ ਆਪਦਾ ਕਰਕੇ ਖਾ ਸਕਦਾ ਗਾ, ਹਨਾ, ਵੀ ਸਾਡੇ ਵਰਗਿਆਂ ਦੀ ਸਪੋਰਟ ਬਣੋ ਤੁਸੀਂ, ਠੀਕ ਹੈ।
YouTube ਤੋਂ ਹੀ ਬਣ ਜੇ ਬਸ, YouTube ਦਾ ਚੈਨਲ ਵਧੀਆ ਬਣ ਜੇ। ਤੇ ਇਹਨਾਂ ਦਾ ਚੈਨਲ ਵਗੈਰਾ ਸਾਰਾ ਚਾਲੂ ਕਰਵਾਤਾ ਹੈ ਅਸੀਂ। ਕੋਈ ਇਹ ਪ੍ਰਮੋਸ਼ਨ ਨਹੀਂ, ਕੋਈ ਕੁਛ ਨਹੀਂ, ਇਹ ਇੱਕ ਪਰਮਾਤਮਾ ਵੱਲੋਂ ਇੱਕ ਕਿਸੇ ਦੀ ਹੈਲਪ ਕੀਤੀ ਜਾ ਰਹੀ ਹੈ, ਹੈ ਨਾ।
ਜਿਵੇਂ ਤੁਹਾਨੂੰ ਅਸੀਂ ਤਾਂ ਕਹਿੰਦੇ ਹਾਂ ਵੀ ਤੁਸੀਂ ਸਾਡੀ ਫੈਮਿਲੀ ਆ, ਇਹ ਵੀ ਆਪਣੇ ਘਰ ਦੇ ਜੀਅ ਆ, ਆਪਣੇ ਪਰਿਵਾਰ ਦੇ ਮੈਂਬਰ ਆ, ਹਨਾ।
ਹਾਂ,
ਤੇ ਆਪਣੇ ਕੋਲ ਉਹ ਕੰਮ ਹੈ ਨਹੀਂ ਗਾ। ਮੈਂ ਤੁਹਾਨੂੰ ਅੱਗੇ ਵੀ ਅੱਜ ਵਾਲੀ ਵੀਡੀਓ 'ਚ ਕੋਈ ਕੱਲ੍ਹ ਵਾਲੀ 'ਚ ਦੱਸਿਆ ਗਾ ਵੀ ਉਹ ਕੰਮ ਹੈ ਨਹੀਂ ਗਾ। ਇੱਕ ਪਾਸੇ ਤਾਂ ਆਪਾਂ ਕਹੀ ਜਾਂਦੇ ਹਾਂ ਤੁਸੀਂ ਸਾਡੀ YouTube family ਆ, ਤੇ ਦੂਜੇ ਪਾਸੇ ਅਸੀਂ ਕਿੰਤੂ ਪਰੰਤੂ ਕਰੀ ਜਾਈਏ, ਠੀਕ ਹੈ। ਤੇ ਇਸ ਵਕਤ ਅਸੀਂ ਭੇਖੇ ਪਿੰਡ ਦੇ ਵਿੱਚ ਬੈਠੇ ਆ।
ਭੇਖੇ ਪਿੰਡ ਆਏ ਹਾਂ।
ਇਹਨਾਂ ਦਾ ਆਹ ਮੋਬਾਇਲ ਆ ਚਾਲੂ ਕਰਕੇ ID ਬਣਾ ਕੇ ਤੇ ਇਹਨਾਂ ਨੂੰ ਦੇਣ ਆਏ ਆ। ਇਹਨਾਂ ਨੇ ਵਿਚਾਰਿਆਂ ਨੇ ਰਾਤ ਮੈਨੂੰ 5:30 ਵਜੇ ਪੈਸੇ ਪਾਏ ਸੀਗੇ ਤੇ ਮੈਂ ਉਸੇ ਵਕਤ ਦੁਕਾਨ 'ਤੇ ਗਿਆ ਤੇ ਨਵਾਂ ਮੋਬਾਇਲ ਖਰੀਦਿਆ ਤੇ ID ਊਡੀ ਰਾਤ ਹੀ ਅਸੀਂ ਬਣਾਤੀ ਇਹਨਾਂ ਦੀ।
ਚੈਨਲ ਦਾ ਨਾਮ ਅਸੀਂ ਵੀ ਰੱਖਤਾ ਹੈ। ਚੈਨਲ ਦਾ ਨਾਮ ਹਰਜੀਤ ਨੇ ਹੀ ਸੋਚਿਆ ਸੀ ਤੇ ਉਹਨਾਂ ਨੇ ਹੀ ਰੱਖਿਆ।
ਜ਼ਿੰਦਗੀ ਜਿੰਦਾਬਾਦ ਹੈ।
ਜ਼ਿੰਦਗੀ ਜਿੰਦਾਬਾਦ ਹੈ ਇਹਨਾਂ ਦੇ ਚੈਨਲ ਦਾ ਨਾਮ ਹੈ। ਤੇ ਤੁਸੀਂ ਵੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਅੱਗੇ ਸਪੋਰਟ ਕਰਿਓ, ਸ਼ੇਅਰ ਜ਼ਰੂਰ ਕਰਿਆ ਕਰੋ। ਸ਼ੇਅਰ ਨਾਲ ਹੀ ਬਹੁਤ ਜਣੇ ਭੈਣ ਭਰਾ ਜੁੜਦੇ ਆ, ਹੈ ਨਾ, ਤਾਂ ਕਰਕੇ। ਤੇ ਅਸੀਂ ਉਹਨਾਂ ਦੇ ਚੈਨਲ 'ਤੇ ਵੀ ਆਪਣੀ ਵੀਡੀਓ ਪਾਵਾਂਗੇ, ਤੁਸੀਂ ਦੇਖਣਾ ਜ਼ਰੂਰ ਪਹਿਲੀ ਵੀਡੀਓ ਉਹਨਾਂ ਦਾ, ਪਹਿਲਾ ਫਸਟ ਵਲੋਗ ਇਹਨਾਂ ਦੀ।
ਰੇਸ ਦੱਬ, ਰੇਸ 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 ਖਿੱਚ।
ਨਾ ਨਾ, ਗਾਂਹ ਨੂੰ, ਗਾਂਹ ਨੂੰ ਰੇਸ ਕਰੋ, ਰੇਸ ਕਰੋ, ਰੇਸ।
ਦਿੱਤੀ ਤੇ ਪੂਰੀ।
ਨਹੀਂ,
ਆ ਹੱਥ ਛੱਡ ਦੋ, ਹੱਥ ਛੱਡ ਦੋ, ਚਲੋ।
ਓਹ ਅੱਛਾ, ਮੇਰਾ ਹੱਥ।
ਮੂੰਹ ਟੱਟ ਲੈਂਦੀ ਆ।
ਚਲੋ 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 ਚਲੋ।
ਹਾਏ, ਮੁਝੇ ਮਜ਼ਾ ਆ ਰਹੀ। ਮੈਂ ਜ਼ਿੰਦਗੀ ਸਾਈਕਲ ਨਹੀਂ ਚਲਾਈ ਕਦੀ।
ਆ ਵਧੀਆ।
ਇਹ ਇੱਕ ਪਾਸੇ ਝੁਕਦੀ ਬੜੀ ਪਈ ਹੈ।
ਨਹੀਂ, ਇਹ ਝੁਕਦੀ ਨਹੀਂ, ਇਹਦੇ ਆਈ ਰਹਿਣੀ ਆ ਮੁੜ ਕੇ ਚੱਲਣ ਨੂੰ।
ਰਮਣ ਇੱਧਰ ਨੂੰ ਚੱਕੀ।
ਪਤਾ ਚੱਲੇ ਮੈਂ ਉੱਤੇ ਵੱਜੀ।
ਬਸ ਹੌਲੀ ਹੌਲੀ ਰੇਸ ਕਰੀ ਚਲੋ ਤੇ ਹੌਲੀ ਹੌਲੀ ਘਟਾਈ ਚਲੋ। ਬਸ ਆਹ ਹੱਥ ਜਿਵੇਂ ਆਪਾਂ ਪਾ ਲਿਆ, ਇੱਥੇ ਜਾ ਕੇ ਹੱਥ ਉਸ ਹਿਸਾਬ ਨਾਲ ਬਣ ਜਾਣਾ। ਬਸ ਤੁਸੀਂ ਤਾਂ ਇੱਕ ਮਿੰਟ 'ਚ ਹੀ ਸਿੱਖ ਗਏ।
ਮੇਰੇ ਨਾਲੋਂ ਵੀ ਦਲੇਰ ਆ ਤੁਸੀਂ ਤਾਂ।
ਬਰੇ ਇਹ ਚੀਜ਼ ਬੜੀ ਨੀਵੀਂ ਜਾ ਰਹੀ ਹੈ।
ਇਹਨੂੰ ਨਾ ਨਹੀਂ, ਆ ਹੱਥ
ਤੇਰੇ ਹੱਥ ਛੋਟੇ ਆ।
ਨਹੀਂ, ਆ ਨੀਵਾਂ।
ਮੜਾ ਰੋੜਨ ਨਾ ਦਿਓ ਉਹਨਾਂ ਨੂੰ।
ਨਹੀਂ, ਆਹ ਚੀਜ਼ ਨਾ ਭੈਣੇ ਤੱਕ ਚੱਕਣ ਵਾਲੀ ਹੈ, ਸਹੀ ਆ ਉਹ ਵੀ।
ਹੂੰ
ਹਾਂ, ਚੱਕਣ ਵਾਲੀ ਆ ਚੀਜ਼।
ਆਹ ਚੀਜ਼ ਨਾ ਥੋੜੀ ਥੱਲੇ ਨੂੰ ਹੈ, ਕਿੱਥੇ ਆਪਣੇ ਬ੍ਰੇਕ ਆਏ ਲੱਗ ਜਾਣੇ ਸਿੱਧੇ।
ਹੂੰ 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 ਹੂੰ
ਮੈਂ ਪਹਿਲੀ ਵਾਰ ਚਲਾਈ ਹੈ।
ਜ਼ਿਆਦਾ ਉੱਚਾ ਕੀਤਾ
ਸ਼ਾਰਟ ਬਣਾ ਲਓ। ਮੈਂ ਬਣਾਵਾਂ?
ਹੂੰ।
ਤੁਸੀਂ, ਜ਼ਿਆਦਾ ਉੱਚਾ ਕਰਕੇ ਮੈਂ ਨੀਵੇਂ ਤੋਂ ਚਲਾਉਣੀ ਆ।
ਹੈਂ?
ਮੈਂ ਬਣਾਵਾਂ?
ਨਹੀਂ ਨਹੀਂ, ਤੂੰ ਖਾ ਲੈ।
ਇਹਨਾਂ ਨੂੰ ਸਿਖਾਓ ਨਾ, ਤਾਂ ਹੀ ਬਣਾਉਣਗੇ ਫਿਰ ਬਾਅਦ ਚੋਂ।
ਰੁਕਦੀ ਕਿੱਥੋਂ ਆ ਯਾਰ ਇਹ? ਲੈ ਬਈ, ਤੁਸੀਂ ਸਾਡੀ ਹੈਲਪ ਤਾਂ ਕਰੀ ਜਾਂਦੇ ਆ, ਆਹ ਜੋੜੀ ਦੀ ਵੀ ਹੈਲਪ ਕਰਿਓ ਹਨਾ। ਤੇ ਇਹ ਚੈਨਲ ਦਾ ਨਾਮ ਵੀ ਤੁਹਾਨੂੰ ਦੱਸਤਾ ਸੀ ਇਹਨਾਂ ਦੇ ਦਾ, ਤੇ ਵੀਡੀਓ ਪਹਿਲੀ ਅਸੀਂ ਇਹਨਾਂ ਨੂੰ ਬਣਾ ਕੇ ਦੱਸਣ ਆਏ ਆ ਵੀ ਐਂ ਪਊਗੀ ਹਨਾ।
ਇਹਨੂੰ ਨੀਚੇ ਛੱਡ ਦੇ, ਆਪਣੇ ਆਪ ਖੇਡਦੀ ਰਹੂਗੀ।
ਤੇ
ਨੀਚੇ ਤਾਰ ਦੇ, ਆਪੇ ਖੇਡਦੀ ਰਹਿਣਾ ਇਹਨੇ।
ਉਦੋਂ ਬਾਅਦ ਇਹ ਚੱਲ ਵਿਚਾਰੇ ਆਪਦਾ ਘਰ ਦਾ ਗੁਜ਼ਾਰਾ ਚਲਾ ਸਕਣ ਸੌਖਾ ਹਨਾ। ਇੱਥੇ ਤਾਂ ਮੈਂ ਦੇਖਿਆ ਕਿ ਛੋਟਾ ਜਿਹਾ ਪਿੰਡ ਆ ਇਹਨਾਂ ਦਾ, ਤੇ ਇੱਥੇ ਵਿਚਾਰਿਆਂ ਦੇ ਜਾਣੀ ਕਿ ਵੀ ਕੋਈ ਦੁਕਾਨ ਵੀ ਹੈ ਨਹੀਂ ਗੀ, ਤੇ ਬਾਘੇ ਪੁਰਾਣੇ ਜਾਣਾ ਪੈਂਦਾ ਗਾ 8-9 ਕਿਲੋਮੀਟਰ ਦੂਰ।
ਬੱਚਿਆਂ ਦੀ ਪਰਵਰਿਸ਼ ਵਧੀਆ ਕਰ ਸਕਣ ਹਨਾ, ਫਿਊਚਰ ਵਧੀਆ ਬਣ ਜਾਏ। ਆਪਣਾ ਫਰੰਟ ਕਰ ਲਓ। ਹਾਂ, ਜ਼ਿਆਦਾ ਹੈ, ਆਪਣੇ ਤੋਂ ਵੀ ਜ਼ਿਆਦਾ ਹੈ।
ਹਾਂ, ਜ਼ਿਆਦਾ ਹੀ ਹੋਊਗਾ। ਹਾਂ, ਤੇ ਪੈ
14 ਕਿਲੋਮੀਟਰ ਪੈ ਜਾਂਦਾ,
ਹਾਂ, ਜ਼ਿਆਦਾ ਹੈ, ਮੈਂ ਜਿੱਥੋਂ ਤੱਕ
ਜਾਂਦਾ। ਹਾਂ ਬਾਈ,
14 ਪੈ।
ਅੰਦਾਜ਼ਾ ਲਾਇਆ।
ਮੈਨੂੰ ਤਾਂ ਭੁਲੇਖਾ ਨੇੜੇ ਆਉਣ ਚ ਹੀ ਨਾ ਆਵੇ। ਰਮਨ ਕਰੀ ਜਾਵੇ, ਹੈਂ ਇਹ ਕਿੱਥੇ ਜਾ ਕੇ ਬੈਠੇ ਆ ਦੀਦੀ ਹੁਣੀ, ਕਿੱਥੇ ਜਾ ਕੇ ਬੈਠੇ ਆ?
ਪਤਾ ਕਿਉਂ, ਖੇਤ ਹੀ ਖੇਤ ਹੈ, ਦੁਕਾਨ ਦਾ ਤੇ ਨਾਮ ਨਿਸ਼ਾਨ ਨਹੀਂ ਹੈ।
ਉਹ ਫਿਰਦਾ ਜੱਪ ਨੂਰ
ਹੁਣ ਵੇਖੀ ਕੀ ਕੋਠੇ ਤੇ ਤਾਂ ਨਹੀਂ ਟਿਕਣਾ, ਕੋਠੇ ਤੇ ਵੀ ਨੀ ਟਿਕਣਾ ਹੁੰਦਾ ਹਨਾ। ਉੱਥੋਂ ਐਂ ਡਰ ਡਰ ਲੱਗਦਾ ਵੀ ਡਿੱਗ ਨਾ ਜਾਵੇ।
ਹੋਰ ਉਦੋਂ ਮਸਾਂ ਬਚਾਈ ਮੈਂ ਕੁੜੀ ਨੂੰ ਨਾ।
ਮੈਂ ਤਾਂ ਉਧਰ ਹੀ ਜਾਣਾ। ਹੁਣ ਨਹੀਂ ਕੁਛ ਵੀ ਚੱਕਣਾ, ਮੈਂ ਖੇਡਾਂ ਲਿਆ।
ਇੱਕ ਮਿੰਟ ਸਟਾਪ ਕਰੋ, ਫਿਰ ਬੋਲਾਂਗੀ ਮੈਂ। ਇੰਨਾ ਤੇ ਸਾਡਾ ਬੈੱਡ ਹੀ ਹੈਗਾ, ਮੇਰਾ ਵੀ ਬੈੱਡ ਨੀਵਾਂ ਹੀ ਹੈ ਇੰਨਾ ਕੀ।
ਇੰਨਾ ਕੀ ਹੈ ਸਿਰਫ?
ਆ ਬੈੱਡ ਮੇਰਾ ਇੰਨਾ ਨੀਵਾਂ।
ਬੈੱਡ।
ਹਾਂ।
ਠੀਕ ਹੈ ਜੀ, ਥੋੜਾ ਸਮਾਨ ਰੱਖਿਆ ਹੋਇਆ।
ਕਿਉਂ ਭੈਣ ਜੀ,
ਕੀ?
ਬਾਈ ਬੁਲਾਉਂਦੇ।
ਹਾਂਜੀ।
ਆਪਾਂ ਪਾਰਟੀ ਤਾਂ ਹੁਣ ਲਈਏ ਤੋਂ ਨਾ, ਐ ਤਾਂ ਹੁਣ ਸੁੱਕੇ ਨਾ ਛੱਡ ਗਏ ਆਪਾਂ ਇਹਨਾਂ ਨੂੰ ਮੋਬਾਈਲ ਦੀ।
ਕਿਹੜੀ ਚੀਜ਼ ਦੀ? ਅੱਛਾ, ਆਹੋ, ਤੁਹਾਡਾ ਮੈਂ ਹੀ ਉਹ ਇਹਨਾਂ ਨੂੰ ਕਹਿ ਰਹੀ ਸੀ ਹੁਣੇ, ਮੈਂ ਕਿਹਾ ਇਹਨਾਂ ਦਾ ਨਾ ਚੈਨਲ ਵਧੀਆ ਹੋਵੇ, ਪਤਾ ਹੀ
ਹੱਕ ਦਾ ਵਾਦਾ ਪਾਰਟੀ ਦਾ।
ਹਾਂ।
ਜ਼ਿੰਦਗੀ ਬਦਲ ਜਾਂਦੀ, ਘਰ ਦੇ ਨਕਸ਼ੇ ਬਦਲ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਮੇਰੇ ਘਰ ਦਾ ਵੀ ਨਕਸ਼ਾ ਬਦਲਿਆ ਹੈ ਦੀਦੀ ਨੇ ਇੱਕ, ਹਨਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦੀ ਪ੍ਰਮਾਤਮਾ ਉਹਨਾਂ ਦੀ ਉਮਰ ਲੰਬੀ ਕਰੇ, ਤੰਦਰੁਸਤੀ ਰਵੇ, ਜਿਨ੍ਹਾਂ ਨੇ ਸਾਡੀ ਜ਼ਿੰਦਗੀ ਬਦਲਤੀ।
ਬੈ ਬੈ ਪੁੱਤ।
ਜਿਹੜੇ ਜਿਹੜੇ ਵੀ ਆਪਣੇ ਬਾਰੇ ਸੋਚਦੇ ਆ ਹਨਾ, ਪਰਮਾਤਮਾ ਉਹਨਾਂ ਨੂੰ ਦਿਨ
ਮਾਸੀ ਨੇ ਬਦਲਤੀ, ਜਿਨ੍ਹਾਂ ਨੇ ਵੀਲ ਚੇਅਰ ਦਿੱਤੀ।
ਹਾਂ, ਸਹੀ ਗੱਲ ਆ।
ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਹਨਾ।
ਉਹ ਦੇਖੋ ਭਾਂਡੇ ਟੀਂਡੇ ਲੈਣ ਜਾ ਰਹੀ ਹੈ। ਇਹ ਤੇ ਇਹਨੂੰ ਤਾਂ ਜ਼ਿਆਦਾ ਸੌਖੀ ਹੈ, ਹੈ ਮੋਟੇ?
ਉੱਥੇ ਰੱਖਿਆ ਪੁੱਤ। ਹੈਂ?
ਉਹ ਵੇਖੋ, ਇਹਨੂੰ ਜ਼ਿਆਦਾ ਸੌਖੀ।
ਹਾਂ, ਆਪਣੀ ਇੰਨੀ ਨੀਵੀਂ ਹੁੰਦੀ ਨੇ ਖਲਾਰੇ ਪਾ ਦੇਣੇ ਸੀਗੇ।
ਹਾਂ, ਆਪਣੀ ਤੇ ਹਜੇ ਹੱਥ ਨਹੀਂ ਜਾਂਦਾ, ਹੱਥ ਜਾਂਦਾ ਪਰ ਚੀਜ਼ ਨਹੀਂ ਫੜ ਸਕਦੀ।
ਹਾਂ, ਉੱਤੇ ਥੋੜੀ ਰੱਖੀ ਹੈ।
ਸਾਡੀ ਉੱਚੀ ਹੈ।
ਹਾਂਜੀ।
ਆ ਲੈ ਲਾ ਬਸ ਖੇਡਣ ਵਾਸਤੇ। ਆ ਜਾ ਹੁਣ।
ਮੈਂ ਮਾੜੀ ਪਲੇਟ ਦੇ ਉੱਥੇ, ਮੈਂ ਇੱਥੇ ਦੇ ਪਲੇਟ ਦੇ।
ਬੱਚੇ ਖੇਡਣ ਤੇ ਲੱਗੇ ਹੋਏ ਆ।
ਇਹਨੂੰ ਆ ਵਧੀਆ ਸੌਖਾ ਤਰੀਕਾ ਇਹਦਾ ਸਾਫ਼ ਕਰਨ ਦਾ।
ਆ ਦੂਜੀ।
ਇਹ ਨਾ ਇੱਕ ਡੀਜ਼ਲ ਲੈ ਲਈ, ਜੇ ਬਾਹਲਾ ਵੀ ਆ ਗੰਦੀ ਹੋਈ ਗੱਡੀ, ਡੀਜ਼ਲ ਲੈ ਕੇ ਥੋੜਾ ਜਿਹਾ ਪਾ ਲਈ ਉਹਦੇ ਵਿੱਚ ਕੌਲੀ 'ਚ, ਇੱਕ ਲੈ ਲਈ ਬੁਰਸ਼ ਤਾਂ ਆਪਣੇ ਨਾਲ ਹੁਣ ਐ।
ਕਿਵੇਂ? ਇਹਨਾਂ ਨੇ ਤਾਂ
ਨਹੀਂ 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 ਨਹੀਂ, ਹੋਇਆ ਨੂੰ ਕੁਛ ਨਹੀਂ ਯਾਰ, ਮੈਂ ਕੱਪੜਾ ਨਹੀਂ ਮਾਰਦਾ।
ਕੁਛ ਨਹੀਂ ਆ, ਕੱਪੜਾ ਨਹੀਂ ਮਾਰਦੇ, ਇੰਨੀ ਗੰਦੀ ਰੱਖੀ ਹੋਈ।
ਨਹੀਂ, ਮੈਂ ਇੰਨਾ ਟਾਈਮ ਰਹਿਣ ਨਹੀਂ ਦਿੰਦਾ ਕੱਪੜੇ ਦਾ, ਜੇ ਬਾਹਰ ਅੰਦਰ ਜਾਂਦੇ ਭੈੜਾ ਜਿਹਾ ਲੱਗਦਾ।
ਹਾਂ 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 ਹਾਂ, ਤੇ
ਅਗਲਾ ਕਹਿੰਦਾ ਯਾਰ ਇਹਨੂੰ ਸੇਫਟੀ ਵਾਸਤੇ ਦਿੱਤੀ, ਇਹਦੀ ਕੇਅਰ ਨਹੀਂ ਕਰਦਾ।
ਤੇ ਕਚਰਾ ਪੈ ਜਾਏਗਾ, ਹੋਰ ਕੀ ਹੈ ਜੇ
ਹੂੰ।
ਹਾਂਜੀ ਹਾਂਜੀ।
ਆਪਣੇ ਕੋਲ
ਲੱਭੇ ਰਹਿਣਗੇ ਚਾਰ ਸਾਫ।
ਮੈਂ ਇਨਵਰਟਰ ਤੇ ਸਾਈਕਲ ਜਾਂ ਇੱਕ ਇਹ, ਇੱਕ ਆ, ਇੱਕ ਸਕੂਟਰੀ।
ਮੈਨੂੰ ਕਦੇ ਕਹਿ
ਮੈਂ ਜਦੋਂ ਕੱਢਦਾ ਘੱਟੋ ਘੱਟ 12 ਤੋਂ 13 ਕਿਲੋਮੀਟਰ ਕੱਢਦਾ, ਮੈਂ ਬਈ ਧੋ ਕੇ ਹੀ ਲਾਉਣੇ ਭਾਵੇਂ ਕਿੰਨਾ ਟਾਈਮ ਲੱਗ।
ਹੂੰ ਹੂੰ ਮੈਂ ਮੋਟਰਸਾਈਕਲ ਸੀ ਨਾ ਜਿਹੜਾ ਮੇਰਾ, ਮੈਂ ਉਹ ਧੋ ਕੇ ਲਾਉਂਦਾ ਹੁੰਦਾ।
ਆਪਾਂ ਇੱਕ ਤੇ ਬਹਿ ਜਾਂਦੇ ਆ, ਦੂਜਾ ਸਾਥ ਛੱਡ ਦਿੰਦੇ ਆ।
ਮੈਂ ਨਾ ਮੰਨ ਕੇ ਚੱਲ ਵੀ ਸੈਂਡਲ ਪਾਏ ਆ ਬੱਚੇ ਦੇ, ਮੈਂ ਮੂਹਰੇ ਬਹਾਉਂਦਾ ਨਹੀਂ ਸੀਗਾ ਬੱਚੇ ਨੂੰ, ਕਿਉਂਕਿ ਉਹਦੇ ਹੁੰਦੇ ਆ ਸਾਈਡ ਤੇ ਲੋਕ ਉਹੋ ਜਿਹਾ, ਉਹ ਝਰੀਟ ਨਾ ਵੱਜ ਜੇ।
ਆ ਜਾਓ ਤੁਸੀਂ ਵੀ।
ਮੇਰਾ ਭਰਾ
ਉਹ ਤੈਨੂੰ ਸ਼ੱਕ ਆ ਵੀ ਇਹ ਸਾਈਕਲ ਨਾਲੋਂ ਵੱਡੀ ਆ, ਵੱਡੀ ਆ ਉਹ ਤੇਰੇ ਵਾਲੀ।
ਹੈ
ਓਏ
ਇਹਦੇ ਨਾਲ।
ਹਾਂ,
ਨਹੀਂ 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 ਪੁੱਤ ਨਹੀਂ।
ਤੇਰੀ ਵੱਡੀ ਆ ਸਾਈਕਲ, ਇਹ ਛੋਟੀ ਆ।
ਮੋਟੇ ਆ ਖਾ ਲੋ।
ਇਹਨੇ ਉਸ ਹਿਸਾਬ ਨਾਲ ਤੇਰੀ ਵੱਡੀ ਆ ਨਾ ਸਾਈਕਲ, ਤੇਰੇ ਸਰੀਰ ਦੇ ਹਿਸਾਬ ਨਾਲ, ਇਹਦੇ ਸਰੀਰ ਦੇ ਹਿਸਾਬ ਨਾਲ ਛੋਟੀ।
ਹੈਲੋ
ਇਹ ਤੂੰ ਤਜਰਬਾ ਕਰਕੇ ਵੇਖੀ, ਫਰਕ ਹੋਊਗਾ।
ਨਹੀਂ ਨਹੀਂ, ਉਹ ਵਜਨ ਪੁੱਛਦੇ ਆ, ਵਜਨ ਪੁੱਛ ਕੇ ਦਿੰਦੇ ਆ ਉਹ।
ਅੱਛਾ, ਬਸ ਫਿਰ ਇਹਨੇ ਇਹ ਹਿਸਾਬ ਵੇਖਿਆ ਹੋਊਗਾ ਇਹਦਾ,
ਹਾਂ,
ਤਾਂ ਕਰਕੇ।
ਮੋਟੇ ਆ ਖਾ ਲੋ।
ਆ ਗਿਆ, ਆ ਗਿਆ।
ਇੱਕ ਤਾਂ ਆਪਣੀ ਮੱਕੀ ਨਹੀਂ ਗਾਲ।
ਖਾ ਲੈ ਆ ਪਾਪੜੀ, ਉਹ ਖਾ ਲੋ ਪੁੱਤ। ਪਾਪਾ
ਵੀਡੀਓ ਬਣੀ ਜਾਂਦੀ ਆ ਹੁਣ, ਹੈ ਹਨਾ? ਆਪਾਂ ਇਹਨੂੰ ਰੋਕਣਾ ਹੈ। ਜੇ ਤਾਂ ਤੁਸੀਂ ਇਹਨੂੰ ਕਰ ਦੋਗੇ, ਆਹ ਲਾਲ ਬਟਨ ਦੱਬੋਗੇ, ਠੀਕ ਹੈ, ਫੇਰ ਤਾਂ ਇਹ ਕੱਟੀ ਜਾਊਗੀ, ਦੁਬਾਰਾ ਬਣੂਗੀ।
ਉਹ ਕੱਟੀ ਜਾ।
ਤੇ ਜੇ ਤੁਸੀਂ ਇੱਥੋਂ ਰੋਕੋਗੇ
ਆਈ ਫੋਨ ਆਟੀ ਰੱਖਤਾ ਉੱਚੀ ਜਗ੍ਹਾ ਤੇ ਹਨਾ।
ਆ ਲੈ ਆਲੂ, ਆਲੂ ਲੈ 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 ਨੀਚੇ ਕਰ, ਥੱਲੇ ਤਾਰ।
ਹੈ। ਮੈਂ ਤੁਹਾਨੂੰ ਦੱਸ ਦੂੰਗਾ ਕਿਵੇਂ ਜੋੜਨੀ ਮੈਂ ਇਸੇ ਕਰਕੇ ਚਲਾਊਗਾ ਜਪਨੂਰ। ਗੱਡੀ ਕਿਵੇਂ ਚੱਲਦੀ ਹੁੰਦੀ ਆ?
ਦੇਖੋ ਗੱਡੀ ਚਲਾਇਓ, ਕਿਵੇਂ ਚਲਾ ਰਿਹਾ ਸੀ।
ਉਹ ਗੱਡੀ ਭੱਜਦੀ ਵਾਲੀ ਆ ਤਾਂ ਓਏ, ਉਹਦਾ ਵਾਲੀ ਭੱਜਦੀ ਆ ਓਏ।
ਸਟਾਰਟ ਹੋ ਗਈ।
ਦੇਖਿਆ, ਦੇਖੋ ਤੁਹਾਡਾ ਜਪਨੂਰ ਕਿੰਨਾ ਸ਼ਰਾਰਤੀ ਹੋਇਆ ਵਾ, ਗੱਡੀਆਂ ਚਲਾਈ ਜਾਂਦਾ।
ਬਸ ਬਸ ਬਹੁਤ।
ਹਜੇ ਤਾਂ ਮੂੰਹ ਨਾਲ ਹੀ ਚਲਾਉਂਦੇ ਆ।
ਮੁੰਡੇ ਗੱਡੀ ਨਾ ਮੁੰਡੇ ਚਲਾਉਂਦੇ ਆ ਨਾ, ਇਹਦੇ ਚ ਉਹੀ ਹਰਕਤਾਂ ਸਾਰੀਆਂ।
ਹੂੰ
ਉਦੋਂ ਨਾ ਬਲਜਿੰਦਰ ਭਾਬੀ ਕਹੀ ਜਾਂਦੀ,
ਹੂੰ
ਕਹਿੰਦੀ ਹੈ ਇਹਦੀਆਂ ਆਦਤਾਂ ਮੁੰਡਿਆਂ ਵਾਲੀਆਂ ਸਾਰੀਆਂ।
ਹੂੰ। ਹੈ ਜਪਨੂਰ।